ਆਪ ਉਸੇ ਮਿਲ ਗਏ ਕੀਰਤ ਦੀ ਲੋੜੀ ਬੰਡਣੀ ਹੈ ਹਾਂ ਆਉ ਬੰਡਣ ਹੋਈਆਂ ਕਿਹਨਾਂ ਨੇ ਤਰੀਕੇ ਨਾਲ ਲਾ ਬਾਈ ਬਣਾਉਣ ਲੱਗੇ ਆ ਖੋਆ ਖੋਆ ਨਹੀਂ ਚੋਆ ਆਹ ਉਹ ਤਾਂ ਖੋਆ ਖੋਆ ਲਿਂਚਿਆ ਉਹਨਾਂ ਮਾਵਾ ਕਹਿੰਦੇ ਮਾਵਾ ਪਾਉਣ ਲੱਗੇ ਆ ਮਾਵਾ ਮਾਮੀ ਥਾਰੀ ਗਾ ਤਾ ਅੱਗ ਗੱਡੀ ਜਾਣਾ ਬਾਹਰ ਹਣਾ ਮੈਂ ਗੱਡੀ ਆ ਮਾਂ ਚਾਵੇਂ ਸ਼ਾਮਾਂ ਸ਼ਾਮਾਂ ਬਾਬੂ ਘਰਤੀ ਲਿਆਉਣੀ ਸੀਗੀ

ਹੌਲੀ ਕਰ ਲੈ ਕਾ ਤੂੰ ਭੈਣ ਜਦ ਬਣ ਗਈ ਦੇ ਪਹਿਲਾਂ ਤਨੋ ਚਾਹੀਦੀ ਘੜਛੀ ਹਾਂ ਬਸ ਬਣ ਗਿਆ ਹੁਣ ਕੀ ਰਹਿ ਗਿਆ ਉਹ ਕੀ ਰਹਿ ਗਿਆ ਆਡਾ